ਸਤਿ ਸ਼੍ਰੀ ਅਕਾਲ ਜੀ, ਆਪ ਦਾ ਸਵਾਗਤ ਹੈ ਆਪਦਾ ਹਰਮਨ ਪਿਆਰੇ ਚੈਨਲ ਦਾ ਡੇ ਵਤਨ ਦੀ ਮਿੱਟੀ ਤੇ। ਇਸ ਵੇਲੇ ਮੌਜੂਦ ਆਪਾਂ ਪਿੰਡ ਤਲਵੰਡੀ ਨਾਹਰ, ਜਿੱਥੇ ਕਿ ਸਾਡੀ ਫ੍ਰੀ ਮੈਡੀਕਲ ਕੈਂਪ ਹੈ ਸਿਵਲ ਸਰਜਨ ਅੰਮ੍ਰਿਤਸਰ, ਸੀਨੀਅਰ ਮੈਡੀਕਲ ਅਫਸਰ ਰਮਦਾਸ ਔਰ ਸੋਸ਼ਲ ਪ੍ਰੋਟੈਕਸ਼ਨ ਸਕੀਮ ਦੇ ਅਧੀਨ ਦੇ ਜਿਹੜਾ ਕੈਂਪ ਲਾਇਆ ਗਿਆ। ਆਪਾਂ ਤਲਵੰਡੀ ਨਾਹਰ ਪਹੁੰਚੇ ਹਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਔਰ ਤੁਸੀਂ ਇੱਧਰ ਦਿਖਾਉਣਾ ਹੋਇਆ ਕਿ ਮੁਫਤ ਦਵਾਈਆਂ ਦਾ ਜਿਹੜਾ ਨਾ ਲਿਖਿਆ ਹੋਇਆ ਤੇ ਡਾਕਟਰ ਸਾਹਿਬ ਚੈੱਕਅਪ ਵੀ ਕਰ ਰਹੇ ਨੇ, ਕੁਝ ਪੇਸ਼ੈਂਟ ਨੂੰ ਦੇਖ ਰਹੇ ਆ, ਮੈਡੀਸਿਨ ਵੀ ਮੇਰੇ ਖਿਆਲ ਉੱਪਰ ਪਈ ਹੋਈ ਆ। ਮੁਫਤ ਦਵਾਈਆਂ ਦਾ ਸਟਾਲ। ਤੇ ਮਾਨਯੋਗ ਚੇਅਰਮੈਨ ਸਾਹਿਬ, ਪਰ ਅੱਜ ਜਦੋਂ ਤੁਸੀਂ ਕਹਿ ਰਹੇ ਹੋ ਕਿ ਬੜਾ ਵਧੀਆ ਉਪਰਾਲਾ ਕੀਤਾ ਗਿਆ, ਉਹ ਇੱਕ ਹੋਰ ਬਾਕੀ ਡਾਕਟਰਾਂ ਨੂੰ, ਕਿਉਂਕਿ ਡਾਕਟਰ ਰੱਬ ਦਾ ਦੂਸਰਾ ਰੂਪ ਹੁੰਦੇ ਆ, ਉਹਨਾਂ ਨੂੰ ਵੀ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ?
ਹਾਂਜੀ। ਨਹੀਂ ਜੀ, ਅਸੀਂ ਆਨੇ ਆ ਬਹੁਤ ਬਹੁਤ ਡਾਕਟਰ ਸਾਹਿਬ ਦਾ ਧੰਨਵਾਦ, ਜਿਹੜਾ ਆਪਣੇ ਇਸ ਨਗਰ ਦੀ ਸੇਵਾ ਕਰ ਰਹੇ ਨੇ, ਪਬਲਿਕ ਦੀ ਸੇਵਾ ਕਰ ਰਹੇ ਨੇ। ਇਸੇ ਤਰ੍ਹਾਂ ਕਰਦੇ ਰਹਿਣ ਤੇ ਇਹਨਾਂ ਦੀਆਂ ਪਬਲਿਕ ਦੀਆਂ ਅਸੀਸਾਂ ਲੈਂਦੇ ਰਹਿਣ।
ਧੰਨਵਾਦ ਜੀ, ਬਹੁਤ ਮਿਹਰਬਾਨੀ। SMO ਸਾਹਿਬ, ਤੁਹਾਡਾ ਵੀ ਸਵਾਗਤ ਆ ਔਰ we really appreciate you for this camp. ਤੇ doctor Sahib, please give me some information about this camp. ਕੀ ਆ ਤੁਸੀਂ ਜਿਹੜਾ ਕੈਂਪ ਲਾਇਆ ਹੈ, ਇਹਦੇ ਵਿੱਚ ਅੱਜ ਕੀ ਸੰਬੰਧੀ ਸੀ, ਕੀ ਹੋਇਆ, ਮਰੀਜ਼ ਵੇਖੇ, ਦਵਾਈ ਦਿੱਤੀ, ਇਹਦੇ ਸੰਬੰਧੀ ਥੋੜ੍ਹੀ ਜਾਣਕਾਰੀ ਦਿਓ।
ਠੀਕ। ਅੱਜ ਨਾ ਅਸੀਂ ਇੱਥੇ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਵਲ ਸਰਜਨ ਅੰਮ੍ਰਿਤਸਰ ਦੀ ਦੇਖ ਰੇਖ ਹੇਠ ਤੇ PSC Ramdas ਦੇ ਬਲਾਕ ਵੱਲੋਂ ਇੱਥੇ ਅਸੀਂ ਕੈਂਪ ਆਯੋਜਿਤ ਕੀਤਾ ਸੀਗਾ, ਜਿਹਦੇ ਪੰਜਾਬ ਸਟੇਟ ਏਡਸ ਕੰਟਰੋਲ ਸੁਸਾਇਟੀ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਤੇ ਲੋਕਾਂ ਨੂੰ ਅਸੀਂ ਏਡਸ ਬਾਰੇ, HIV ਦੀ ਜਿਹੜੀ ਵਾਇਰਸ ਹੈਗਾ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈਗੀ ਹੈ।
ਠੀਕ ਹੈ।
ਤੇ ਇੱਥੇ 150 ਤੋਂ ਜ਼ਿਆਦਾ ਤਕਰੀਬਨ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ, ਪਿੰਡ ਦੇ ਵਾਸੀਆਂ ਨੇ। ਇੱਥੇ ਦਵਾਈਆਂ ਦੀ ਉਹਨਾਂ ਨੂੰ ਸਹੂਲਤ ਦਿੱਤੀ ਗਈ ਹੈ, ਕੁਝ ਕਾਫੀ ਸਾਰੇ ਟੈਸਟ ਵੀ ਕੀਤੇ ਗਏ ਹਨ।
ਠੀਕ। ਤੇ ਸਰ, ਜਿਵੇਂ ਡਾਕਟਰ ਸਾਹਿਬ, ਮੈਂ ਜਦੋਂ ਦੇਖ ਕੇ ਆਇਆ, ਉਹ ਦਵਾਈਆਂ ਦਾ ਵੀ ਮੁਫਤ ਕੈਂਪ ਲੱਗਾ ਹੋਇਆ, ਤੇ ਇਹਦੇ ਨਾਲ ਸਰ ਇਕੱਲਾ ਇਹਦੇ ਸੰਬੰਧੀ, HIV ਸੰਬੰਧੀ ਜਾਣਕਾਰੀ ਦਿੱਤੀ ਹੈ ਕਿ ਹੋਰ ਕੁਝ ਵੀ ਚੈੱਕਅਪ ਕੀਤੇ ਜਾਂ ਕੋਈ ਕੀਤਾ ਹੋਇਆ ਸੰਬੰਧੀ?
ਹਾਂਜੀ, ਇਹਨਾਂ ਲੋਕ ਜਿਹੜੇ ਆਏ ਸੀਗੇ, ਏਡਸ ਦਾ ਤੇ ਟੈਸਟ ਹੋਏ ਹੋਏ ਆ, ਨਾਲ ਉਹਨਾਂ ਦਾ ਬਲੱਡ ਸ਼ੂਗਰ, ਬਲੱਡ ਪ੍ਰੈਸ਼ਰ ਤੇ ਨਾਰਮਲ ਟੈਸਟ ਜਿਹੜੇ ਕੀਤੇ ਗਏ ਨੇ ਤੇ ਉਹਨਾਂ ਦੀ ਰਿਪੋਰਟ ਇਹਨਾਂ ਨੂੰ ਬਾਅਦ ਚੋਂ ਦੇ ਦਿੱਤੀ ਜਾਏਗੀ।
ਜੀ, ਜੀ। ਉਹ ਕਦੋਂ ਤੱਕ ਆਊਗੀ ਸਰ?
ਉਹ ਇੱਕ ਦੋ ਦਿਨ ਲੱਗ ਜਾਂਦੇ ਨੇ।
ਜੇ ਤੇ ਸਰ, ਇਹ ਤੁਹਾਡੇ ਕੋਲੇ ਆ ਕੇ ਕਲੈਕਟ ਕਰਨਗੇ ਰਿਪੋਰਟ ਕਿ ਤੁਸੀਂ ਇਹਨਾਂ ਨੂੰ ਮਤਲਬ ਫੋਨ ਤੇ ਮੇਲ ਜਾਂ
ਉਹ ਇਹਨਾਂ ਦਾ ਹੈਲਥ ਸੈਂਟਰ ਤੇ ਜਾਣਾ ਪਏਗਾ, ਜਿਹੜਾ ਲੋਕਲ ਹੈਲਥ ਸੈਂਟਰ ਆ, ਉੱਥੇ ਰਿਪੋਰਟਾਂ ਹੋਣਗੀਆਂ।
ਤੇ ਫਿਰ ਸਰ, ਜੇ ਜਿਹੜੀ ਮੰਨ ਲਓ ਜੇ ਕੋਈ ਇਲਾਜ ਯੋਗ ਬੰਦਾ ਆ ਗਿਆ, ਤੁਸੀਂ ਸਮਝਦੇ ਹੋ ਕਿ ਇਹਨੂੰ ਇਲਾਜ ਦੀ ਲੋੜ ਆ, ਉਸ ਸੰਬੰਧੀ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਉਸ ਸੰਬੰਧੀ ਅਸੀਂ ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਜੇ ਤਾਂ ਕੋਈ ਮਾਮੂਲੀ ਬਿਮਾਰੀਆਂ ਬਾਰੇ ਕੋਈ ਰਿਪੋਰਟ ਆਉਂਦੀ ਆ, ਫਿਰ ਉਹਦੇ ਹਿਸਾਬ ਨਾਲ ਉਹਨਾਂ ਨੂੰ ਦਵਾਈ ਦਿੱਤੀ ਜਾਏਗੀ। ਜੇ ਕੋਈ ਗੰਭੀਰ ਸਮੱਸਿਆ ਆਉਂਦੀ ਹੈ ਤੇ ਉਹਦੇ ਮੁਤਾਬਕ ਹੀ ਉਹਨੂੰ ਬਿਲਕੁਲ ਉਹਨਾਂ ਨੂੰ ਗਾਈਡ ਕੀਤਾ ਜਾਏਗਾ। ਜਿਵੇਂ ਕਿ ਸਿਵਲ ਹਸਪੀਟਲ ਅਜਨਾਲਾ ਹੈਗਾ ਤੇ ਸਿਵਲ ਸਰਜਨ ਅੰਮ੍ਰਿਤਸਰ ਵੀ ਹੈਗਾ ਤੇ ਸਿਵਲ ਹਸਪੀਟਲ ਅੰਮ੍ਰਿਤਸਰ ਵੀ ਹੈਗਾ।
ਠੀਕ ਹੈ ਸਰ।
ਹਾਂਜੀ। ਤੇ ਇੱਥੇ ਨੁੱਕੜ ਨਾਟਕ ਵੀ ਖੇਡੇ ਗਏ ਸਨ।
ਅੱਛਾ ਜੀ।
ਉਹਨਾਂ ਨੇ ਵੀ ਬਹੁਤ ਸਾਰੀ ਲੋਕ ਨਾਟਕ ਖੇਡ ਕੇ ਲੋਕਾਂ ਨੂੰ ਜਾਣਕਾਰੀ ਦਿੱਤੀ ਹੈ ਵੀ ਏਡਸ ਕਿਸ ਤਰ੍ਹਾਂ ਫੈਲਦੀ ਹੈ, ਕਿਹੜੇ ਕਿਹੜੇ ਚਾਰ ਪੰਜ ਕਾਰਨ ਹੁੰਦੇ ਹਨ।
ਤੇ ਇਹ ਸਰ ਤੁਹਾਡਾ ਪਹਿਲਾ ਕੈਂਪ ਹੈ ਇੱਧਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਿ ਹੋਰ ਵੀ ਪਹਿਲਾਂ ਕਰ ਚੁੱਕੇ ਹੋ?
ਸਾਨੂੰ ਚੰਡੀਗੜ੍ਹ ਤੋਂ ਇਹ
ਕੀਤਾ। ਇਸ ਦੇ ਵਿੱਚ ਆਪਾਂ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਅੱਜ ਤੁਸੀਂ ਦਵਾਈਆਂ, ਵਾਕਿਆ ਬਾਤ ਹੈ ਜੀ, ਕਾਫੀ ਪਈਆਂ ਹੋਈਆਂ ਨੇ ਔਰ ਇੱਧਰ ਤਾਂ ਜਿਹੜੀਆਂ ਯੂਜ਼ ਕੀਤੀਆਂ ਉਹਨਾਂ ਦੇ ਖਾਲੀ ਕਵਰ ਪਏ ਨੇ ਔਰ ਪਲੱਸ ਇੱਧਰ ਵੀ ਪਏ ਔਰ ਜਿਵੇਂ ਕਿ ਮੈਡਮ ਚੈੱਕ ਕਰ ਰਹੇ ਨੇ ਕੁਛ ਨਾ ਕੁਛ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਡਾਕਟਰ ਸਾਹਿਬ, ਜਿਹੜਾ ਤੁਸੀਂ ਆਹ ਮੁਫਤ ਦਵਾਈਆਂ ਵਾਲਾ ਕੰਮ ਸੀਗਾ, ਇਹ ਕਿਹਨੂੰ ਦਿੱਤੀਆਂ, ਕਿਹੜੇ ਆਧਾਰ ਤੇ ਦਿੱਤੀਆਂ ਜਾਂ ਜਿਹੜੇ ਟੈਸਟ ਹੋਏ ਆ ਕਿਹੜੇ ਆਧਾਰ ਤੇ ਹੋਏ ਆ, ਉਹਨਾਂ ਕੋਲ ਜੇ ਬਿਮਾਰ ਆਉਂਦਾ ਤਾਂ ਉਹਦਾ ਕੀ ਕਰੋਗੇ, ਇਹ ਜਾਣਕਾਰੀ ਦਿਓ।
ਇਹ ਜਿਹੜੇ ਪਿੰਡ ਦੇ ਲੋੜਵੰਦ ਇਨਸਾਨ ਨੇ, ਠੀਕ ਹੈ ਜੀ, ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਨੇ।
ਉੱਚੀ ਬੋਲੋ ਸਰ।
ਜਿਵੇਂ ਸ਼ੂਗਰ ਤੇ ਬੀਪੀ ਦੇ ਪੇਸ਼ੈਂਟ ਆ, ਉਹਨਾਂ ਦੀ ਸ਼ੂਗਰ ਤੇ ਬੀਪੀ ਚੈੱਕ ਕਰਕੇ ਬਕਾਇਦਾ ਉਹਨਾਂ ਨੂੰ ਉਸ ਹਿਸਾਬ ਨਾਲ ਸ਼ੂਗਰ ਦੇ ਅਕੋਰਡਿੰਗ ਉਹਨਾਂ ਨੂੰ ਦਵਾਈ ਦਿੱਤੀ ਗਈ।
ਅੱਛਾ ਜੀ।
ਠੀਕ ਹੈ ਜੀ, ਜੋ ਵੀ ਬੁਖਾਰ ਖਾਂਸੀ ਦੇ ਮਰੀਜ਼ ਹੈ, ਉਹਨਾਂ ਨੂੰ ਵੀ ਦਵਾਈਆਂ ਦਿੱਤੀਆਂ ਗਈਆਂ ਮੁਫਤ।
ਅੱਛਾ ਜੀ।
ਜੋ ਕਿ PSC Ramdas ਵੱਲੋਂ ਇਹ ਕੈਂਪ ਲਗਾਇਆ ਗਿਆ ਹੈ।
ਜੀ, ਵੀ ਸੰਬੰਧੀ ਜਾਂ ਸ਼ੂਗਰ ਸੰਬੰਧੀ ਬਹੁਤ ਸੋਹਣਾ ਉਪਰਾਲਾ ਸੀਗਾ, ਕੀ ਕਹਿਣਾ ਚਾਹੋਗੇ?
HIV AIDS ਦੇ ਮੁਤਾਬਕ ਲੋਕਾਂ ਨੂੰ ਥੋੜਾ ਘੱਟ ਨੌਲੇਜ ਹੈ ਤੇ PSC Ramdas ਦੇ ਅੰਡਰ SMO ਆਪਣਾ ਡਾਕਟਰ ਰਾਮ ਸਿੰਘ ਦੇ ਜਿਹੜੇ ਰਹਿਨੁਮਾਈ ਹੇਠ ਕੈਂਪ ਲੱਗਾ, ਉਹਦੇ ਰਿਗਾਰਡਿੰਗ ਸਾਰੇ ਪਿੰਡ ਵਾਸੀਆਂ ਨੂੰ ਆਪਾਂ ਜੋ HIV ਮੁਹਿੰਮ ਦੇ ਤਹਿਤ ਸਾਰਿਆਂ ਨੂੰ ਨੌਲੇਜ ਦਿੱਤੀ ਹੈ, ਕਿਉਂਕਿ ਇਹਨਾਂ HIV ਬਾਰੇ ਸਾਰਿਆਂ ਨੂੰ ਨੌਲੇਜ ਬਹੁਤ ਪਿੰਡ ਵਾਲਿਆਂ ਨੂੰ ਬਹੁਤ ਘੱਟ ਸੀਗੇ। ਉਹਦੇ ਰਿਗਾਰਡਿੰਗ ਜਿਨ੍ਹਾਂ ਨੂੰ ਕੋਈ ਟੈਸਟ ਦੀ ਲੋੜਵੰਦ ਸੀ, ਉਹਨਾਂ ਨੂੰ ਆਪਾਂ ਸਾਰੇ ਸ਼ੂਗਰ ਟੈਸਟ ਬਕਾਇਦਾ ਡਾਕਟਰ ਸਾਹਿਬ ਦੀ ਓਪੀਨੀਅਨ ਦੇ ਨਾਲ ਸਾਰਾ ਕੁਝ ਉਹਨਾਂ ਓਪੀਨੀਅਨ ਨਾਲ ਸ਼ੂਗਰ ਟੈਸਟ ਔਰ ਬੀਪੀ ਵਾਲਾ ਦੀਆਂ ਬੀਪੀ ਚੈੱਕ ਕਰਵਾ ਕੇ ਉਹਨਾਂ ਦੀਆਂ ਬਕਾਇਦਾ ਦਵਾਈਆਂ ਵੀ ਦਿੱਤੀਆਂ ਗਈਆਂ।
ਅੱਛਾ ਜੀ। ਤੇ ਸਰ, ਜਿਹੜੀਆਂ ਰਿਪੋਰਟਾਂ ਆਉਣਗੀਆਂ, ਜਿਵੇਂ SHO ਸਾਹਿਬ ਮਾਨਯੋਗ ਨੇ ਕਿਹਾ ਕਿ ਉਹਨਾਂ ਨੂੰ ਸੱਦ ਕੇ ਦੱਸਿਆ ਜਾਊਗਾ ਵੀ ਗੰਭੀਰ ਬਿਮਾਰੀ ਹੈ, ਕਿਵੇਂ ਹੈ, ਇਸ ਸੰਬੰਧੀ?
ਜੀ, ਜਿਹੜੀਆਂ ਰਿਪੋਰਟਾਂ ਆਉਣਗੀਆਂ ਉਹ ਸਾਨੂੰ ਬਿਲਕੁਲ ਨਿਰੋਲੇ ਆਧਾਰ ਤੋਂ ਦੱਸਿਆ ਜਾਊਗਾ ਜਿਹੜੀ ਆਊਗਾ। ਜਿਹੜੀਆਂ ਰਿਪੋਰਟਾਂ ਸ਼ੂਗਰ ਦੀਆਂ ਨੇ, ਉਹ ਤਾਂ ਇਮੀਡੀਏਟਲੀ ਆਪਾਂ ਦੱਸ ਰਹੇ ਸੀ।
ਅੱਛਾ ਜੀ।
ਠੀਕ ਹੈ, ਬਾਕੀ ਜਿਹੜੇ ਟੈਸਟ ਹੋਣਗੇ ਕਰਵਾਵਾਂਗੇ।
ਤੇ ਸਰ, ਅੱਜ ਫਿਰ ਜਿਹੜੀ ਇੰਨੀ ਮੈਡੀਸਿਨ ਪਈ ਆ, ਕਿਹੜੀ ਕਿਹੜੀ, ਕਿਹੜੇ ਸੰਬੰਧੀ ਤੇ ਕਿਹੜੀ ਕਿਹੜੀ ਮੈਡੀਸਿਨ ਦਿੱਤੀ ਗਈ ਹੈ?
ਸਾਰੇ ਐਂਟੀਬਾਇਓਟਿਕ ਜਿਹੜੀ ਆਪਾਂ ਆਪਣਾ ਪੇਨ, ਜਿਹੜੀਆਂ ਪੇਨ ਕਿਲਰਸ ਆਦੀਆਂ, ਉਹ ਆਪਾਂ ਪ੍ਰੋਵਾਈਡ ਕਰਵਾਈਆਂ। ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਨੇ ਬਕਾਇਦਾ ਦਿੱਤੀ ਹੈ, ਜਿਨ੍ਹਾਂ ਦਾ ਬੀਪੀ ਲੈਵਲ ਘੱਟ ਆ ਜਾਂ ਆਪਣਾ ਉਹਨਾਂ ਦਾ ਜਾਂ ਵੱਧ ਆ, ਉਹਨਾਂ ਦੇ ਰਿਗਾਰਡਿੰਗ ਡਾਕਟਰ ਸਾਹਿਬ ਨੇ।
ਮਤਲਬ ਚੈੱਕਅਪ ਦੇ ਨਾਲ ਦਵਾਈ ਵੀ ਦਿੱਤੀ ਗਈ?
ਬਿਲਕੁਲ ਜੀ, 100%।
ਧੰਨਵਾਦ। ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਔਰ ਸਿਹਤ ਵਿਭਾਗ ਜ਼ਿਲ੍ਹਾ ਅੰਮ੍ਰਿਤਸਰ ਦੇ, ਖਾਸ ਕਰ PSC Ramdas ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਾਮ ਸਿੰਘ ਜੀ, ਜੋ ਉਚੇਚੇ ਤੌਰ ਤੇ ਇਸ ਨਗਰ ਤਲਵੰਡੀ ਨਾਹਰ ਵਿੱਚ ਪਹੁੰਚੇ ਨੇ ਔਰ Punjab State AIDS Control Society Chandigarh ਵੱਲੋਂ ਇਸ ਪਿੰਡ ਦੇ ਵਿੱਚ ਏਡਜ਼ ਅਵੇਅਰਨੈਸ ਕੈਂਪ ਲਗਾਇਆ ਗਿਆ ਔਰ ਨਾਲ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਦੌਰਾਨ ਮੁਫਤ ਦਵਾਈਆਂ ਲੋਕਾਂ ਨੂੰ ਜਿਹੜੀਆਂ ਨੇ ਉਹ ਵੰਡੀਆਂ ਗਈਆਂ ਨੇ ਔਰ ਜੋ ਲੋੜੀਂਦੇ ਟੈਸਟ ਨੇ ਉਹਨਾਂ ਦੇ ਉਹ ਵੀ ਕੀਤੇ ਗਏ ਨੇ। ਔਰ ਇਹ ਬੜਾ ਜਿਹੜਾ ਅੱਜ ਦਾ ਕੈਂਪ ਹੈ ਸਕਸੈਸਫੁਲ ਹੋਇਆ ਔਰ ਆਸ ਕਰਦੇ ਹਾਂ ਵੀ ਇਹ ਇਸ ਤਰ੍ਹਾਂ ਦੇ ਕੈਂਪ ਜਿਹੜੇ ਪੰਜਾਬ ਸਰਕਾਰ ਗਾਂਹ ਵਾਸਤੇ ਪਿੰਡਾਂ ਵਿੱਚ ਲਗਾਉਂਦੇ ਰਹਿਣਗੇ। ਤੇ ਅਸੀਂ ਪਿੰਡ ਪੱਧਰ ਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਾਮ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਕੈਂਪ ਜਿਹੜਾ ਅਰੇਂਜ ਕੀਤਾ ਹੈ। ਧੰਨਵਾਦ।